ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣੇ।
ਵੀਰ ਜੀ, ਤੁਸੀਂ ਹੈਲਪ ਕਰਦੇ ਹੋ?
ਕਿਸ ਚੀਜ਼ ਦੀ ਹੈਲਪ ਚਾਹੀਦੀ ਹੈ ਜੀ?
ਵੀਰ ਜੀ, ਮੈਨੂੰ ਨਾ ਕਿਸੇ ਨੰਬਰ ਦਿੱਤਾ ਸੀ, ਮੈਂ ਤੁਹਾਨੂੰ ਵੇਖਿਆ ਨਹੀਂ ਹੈ।
ਅੱਛਾ।
ਮੈਨੂੰ ਤੁਸੀਂ ਮੇਰਾ ਰੁਜ਼ਗਾਰ ਦੇ ਦਿਓ, ਮੈਂ ਕੰਮ ਕਰਨਾ ਚਾਹੁੰਦੀ ਵੀਰ ਜੀ।
ਇੱਕ ਨੰਬਰ ਕਿੱਥੋਂ ਲਿਆ ਤੁਸੀਂ ਮੇਰਾ?
ਵੀਰ ਜੀ, ਕਿਸੇ ਨੇ ਦਿੱਤਾ ਸੀ, ਕਿਤੇ ਤੁਸੀਂ ਹੈਲਪ ਕੀਤੀ ਹੋਣੀ। ਕੁੜੀ ਵੀ ਜਵਾਨ ਹੈਗੀ ਨਾ ਜਵਾਨ ਨਹੀਂ, ਮੈਂ ਕਿਰਾਏ ਤੇ, ਮੈਂ ਕਿੱਥੇ ਜਾਵਾਂ, ਦੱਸੋ ਮੈਨੂੰ।
ਅ- ਅੱਛਾ, ਧੀ ਵੀ ਜਵਾਨ ਹੈ। ਕੋਈ ਨਾ ਭੈਣੇ।
ਮੈਂ ਜਵਾਨ ਧੀ ਲੈ ਕੇ ਵੀਰ ਜੀ ਕਿੱਥੇ ਜਾਵਾਂ, ਦੱਸੋ ਮੈਨੂੰ।
ਨਹੀਂ, ਜੇ ਤੂੰ ਦਰ ਆਈ ਗਈ ਹੈ, ਸਾਡੇ ਦਰ ਆਈ ਹੈ, ਸਿੰਘਾਂ ਦੇ ਦਰ ਆਈ ਹੈ, ਤਾਂ ਤੈਨੂੰ ਨਾ ਤਾਂ ਨਹੀਂ ਕਰ ਸਕਦੇ।
ਹਾਂਜੀ।
ਧੀ ਭੈਣ ਸਾਡੇ ਕੋਲ ਆਈ ਹੈ ਮਦਦ ਲਈ, ਗੁਰੂ ਨਾਨਕ ਦੇ ਦਰ ਤੇ ਆਈ ਹੈ।
ਹਾਂਜੀ ਵੀਰ ਜੀ। ਤੁਸੀਂ ਬੜਾ ਭਲਾ ਹੈਗਾ ਵੀਰ ਜੀ, ਪਰਮਾਤਮਾ ਤੁਹਾਡੇ ਬੱਚੇ ਰਾਜੀ ਰੱਖੇਗਾ, ਤੁਹਾਡੀ ਲੰਬੀ ਉਮਰਾਂ ਲਾਏ ਵੀਰ ਜੀ।
ਨਹੀਂ ਜੀ, ਨਹੀਂ ਨਹੀਂ। ਨਹੀਂ ਨਹੀਂ, ਬਿਲਕੁਲ ਤੇਰੀਆਂ ਅਸੀਸਾਂ ਭੈਣੇ, ਕੋਈ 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 ਗੱਲ ਨਹੀਂ। ਜੇ ਤੂੰ ਕਿਰਤ ਮੰਗਦੀ ਹੈ ਗੁਰੂ ਨਾਨਕ ਦੇ ਦਰ ਤੋਂ, ਗੁਰੂ ਰਾਮਦਾਸ ਦੇ ਦਰ ਤੋਂ, ਤਾਂ ਜ਼ਰੂਰ ਤੇਰੇ ਨਾਲ ਆ ਤੇ ਬਿਲਕੁਲ ਜਿੰਨੇ ਜੋਗੇ ਹੈਗੇ ਆ। ਤੂੰ ਕੰਮ ਕਰ ਭੈਣੇ, ਹੁਣ ਟਾਈਮ ਹੋਇਆ ਵਾ ਸਾਢੇ ਗਿਆਰਾਂ ਹੋ ਗਏ ਆ, ਠੀਕ ਹੈ?
ਹਾਂਜੀ।
ਤੇ ਤੂੰ ਸਾਢੇ ਬਾਰਾਂ ਵਜੇ ਤੱਕ ਵੱਲੇ ਮੰਡੀ ਆ ਜਾ, ਠੀਕ ਹੈ?
ਠੀਕ ਆ ਵੀਰ ਜੀ।
ਉੱਥੇ ਮੈਂ ਤੈਨੂੰ ਆਲੂ ਪਿਆਜ਼ ਵਗੈਰਾ ਲੈ ਕੇ, ਵੈਜੀਟੇਬਲ ਲੈ ਕੇ ਦੇਣਾ, ਠੀਕ ਹੈ?
ਹਾਂਜੀ।
ਨਾਲ ਤੈਨੂੰ ਮੈਂ ਦੇਣਾ ਵਾ ਤਿੰਨ ਮਹੀਨੇ ਮਹੀਨੇ ਦਾ ਕਿਰਾਇਆ, ਦੋ ਜਾਂ ਤਿੰਨ ਮਹੀਨੇ ਦਾ ਜਿਹੜਾ ਰੈਂਟ ਹੈ।
ਤੇ ਵੀਰ ਜੀ, ਕੰਡਾ ਵੀ ਚਾਹੀਦਾ ਵਾ।
ਕੰਡਾ ਵੀ ਤੈਨੂੰ ਲੈ ਦਾਂਗੇ, ਠੀਕ ਹੈ? ਇਹ ਤਿੰਨ ਚੀਜ਼ਾਂ ਮੈਂ ਤੈਨੂੰ ਦੇਣਾ, ਤੇਰਾ ਰੁਜ਼ਗਾਰ ਚੱਲ ਪਏਗਾ।
ਠੀਕ ਆ ਵੀਰ ਜੀ।
ਨਹੀਂ ਨਹੀਂ, ਸ਼ੁਕਰਾਨਾ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜੀ ਸਭ।
ਰਾਜੀ ਰਹਿਣ। ਤੁਹਾਡੀ ਕਮਾਈਆਂ ਤੇ ਬਰਕਤਾਂ ਪਾਵੇ ਪਰਮਾ- ਪਰਮਾਤਮਾ।
ਨਾ ਨਾ ਭੈਣੇ, ਕੋਈ ਕੋਈ ਏਡੀ ਗੱਲ ਨਹੀਂ ਭੈਣੇ, ਸਵਾਸ ਸਵਾਸ ਗੁਰੂ ਰਾਮਦਾਸ ਬੋਲਿਆ ਕਰ ਬਸ। ਜੇ ਤੂੰ ਇਹ ਬੋਲਦੀ ਜਾਏਂਗੀ, ਮਹਾਰਾਜ ਨੇ ਆਪੇ ਕਿਰਪਾ ਕਰ ਦੇਣੀ ਆ, ਠੀਕ ਹੈ?
ਦਸ ਰੁਪਏ ਵੀ ਮੰਗ ਲਏ ਨਾ ਕੋਈ, ਦਸ ਰੁਪਏ ਨਹੀਂ ਦਿੰਦਾ ਵੀਰ ਜੀ।
ਨਹੀਂ, ਕੋਈ ਨਾ ਭੈਣੇ।
ਤੁਹਾਡੇ ਕੋਲ ਸਾਡੇ ਕੋਲ ਕੋਈ ਪੈਸਾ ਨਹੀਂ ਸੀਗਾ, ਤੁਹਾਨੂੰ ਕਿਸੇ ਨੇ ਪੈਸਾ ਨਹੀਂ ਦਿੱਤਾ ਕੋਈ।
ਓਹੋ ਭੈਣੇ, ਦਸ ਰੁਪਈਏ ਤੂੰ ਕਿਸੇ ਹੋਰ ਤੋਂ ਮੰਗੇ ਹੋਣੇ ਆ। ਜੇ ਤੂੰ ਦਸ ਰੁਪਈਏ ਗੁਰੂ ਰਾਮਦਾਸ ਦੇ ਬੰਦੇ ਕੋਲ ਮੰਗੇ ਹੁੰਦੇ ਨਾ, ਉਹ ਕਦੀ ਮਨਾ ਨਾ ਕਰਦਾ। ਚੱਲ ਕੋਈ ਨਾ ਭੈਣੇ, ਰੋਣਾ ਰੋਣਾ ਭੈਣੇ, ਕੋਈ ਨਾ, ਰੋਣਾ, ਠੀਕ ਹੈ? ਰੋਣਾ ਨਹੀਂ ਮੇਰੀ ਭੈਣ ਨੇ।
ਠੀਕ ਹੈ ਵੀਰ ਜੀ।
ਹਾਂ, ਚੱਲ ਤੂੰ ਸਾਢੇ ਬਾਰਾਂ ਵਜੇ ਉੱਥੇ ਪਹੁੰਚ ਕੇ ਮੈਨੂੰ ਤੂੰ ਕਾਲ ਕਰੀ। ਮੈਂ ਇੱਕ ਤੁਸੀਂ ਭੈਣੇ, ਕਿ ਤੁਸੀਂ ਕੀਤਾ ਸੀ ਫੋਨ ਨਿਰਵੈਰ ਭਾਈ ਨੂੰ?
ਹਾਂਜੀ।
ਆਪਨੇ ਕੀਤਾ ਸੀ ਫੋਨ?
ਹਾਂਜੀ।
ਕੀ ਗੱਲ ਕੀ ਹੈ ਤੁਹਾਨੂੰ, ਕੀ ਕੀ ਪ੍ਰੋਬਲਮ ਸੀ?
ਕੰਮ ਕਰਨ ਵਾਲਾ ਕੋਈ ਨਹੀਂ ਹੈਗਾ ਬੇਟਾ ਜੀ ਇਹਨਾਂ ਦੇ, ਤੇ ਇਹ ਇਕੱਲੀ ਹੈਗੀਆਂ ਮਾਵਾਂ ਧੀਆਂ।
ਅੱਛਾ। ਅੱਛਾ।
ਇਸ ਕਰਕੇ ਆਪ ਵੀ ਇਹ ਠੀਕ ਨਹੀਂ ਰਹਿੰਦੀ, ਬਿਮਾਰ ਬਮੂਰ ਰਹਿੰਦੀ ਹੈ।
ਨਹੀਂ, ਤੁਸੀਂ ਕੀ ਕਿਹਾ ਭਾਜੀ ਉਹਨਾਂ ਨੂੰ?
ਮੈਂ ਕਿਹਾ ਮੈਨੂੰ ਹਾਂਜੀ।
ਨਿਰਵੈਰ ਭਾਈ ਦਾ ਮੈਨੂੰ ਨਾ ਫੋਨ ਆਇਆ ਵਾ ਤੇ ਉਹ ਮੈਨੂੰ ਕਹਿੰਦੇ ਸੀ ਉਹਨਾਂ ਨੂੰ ਤੁਸੀਂ ਹੈਲਪ ਮੰਗੀ ਉਹਨਾਂ ਕੋਲੋਂ, ਠੀਕ ਹੈ।
ਇਹਨੇ ਹੈਲਪ ਮੰਗੀ ਉਹਨਾਂ ਕੋਲੋਂ। ਹਾਂਜੀ।
ਤੁਸੀਂ ਉਹਨਾਂ ਨੂੰ ਦੇਖਿਆ ਭਾਜੀ ਉਹਨਾਂ ਨੂੰ, ਨਿਰਵੈਰ ਭਾਈ ਨੂੰ ਜਾਣਦੇ ਹੋ?
ਹਮ, ਨਹੀਂ, ਇਹ ਨਹੀਂ ਜਾਣਦੇ, ਇਹਨਾਂ ਨੇ ਵੇਖਿਆ ਨਹੀਂ।
ਤੇ ਤੁਸੀਂ ਕਿਤਨਾ ਜਾਣਦੇ ਸੀ ਉਹਨਾਂ ਨੂੰ?
ਇਹ ਨਾ ਕੋਈ ਕਿਸੇ ਦੀ ਹੈਲਪ ਕੀਤੀ ਉਹਨਾਂ ਨੇ।
ਉਹਨਾਂ ਨੇ ਕਿਸੇ ਦੀ ਹੈਲਪ ਕੀਤੀ ਹੈ?
ਹਾਂਜੀ, ਹਾਂਜੀ। ਤੇ ਉਹਨਾਂ ਨੇ ਉਹਨਾਂ ਨੇ ਦੱਸਿਆ ਸੀ ਇਹਨਾਂ ਨੂੰ।
ਅੱਛਾ, ਉਹਨਾਂ ਨੇ ਦੱਸਿਆ ਇਹਨਾਂ ਨੂੰ।
ਹਾਂਜੀ।
ਤੇ ਤੁਸੀਂ ਮਾਵਾਂ ਧੀਆਂ ਰਹਿੰਦੀਆਂ ਹੋ?
ਹਾਂਜੀ, ਇਹ ਮਾਵਾਂ ਧੀਆਂ ਰਹਿੰਦੀਆਂ। ਕਿਰਾਏ ਤੇ ਰਹਿੰਦੇ
ਤੇ ਤੁਸੀਂ ਕੀ ਕਿਹਾ ਭਾਜੀ ਹੁਣਾਂ ਨੂੰ? ਕਿਉਂਕਿ ਭਾਈ ਦਾ ਮੈਨੂੰ ਨਾ ਫੋਨ ਆਇਆ, ਕਹਿੰਦੇ ਉਹਨਾਂ ਦੀ ਜਾ ਕੇ ਹੈਲਪ ਕਰਕੇ ਆਓ, ਤੇ ਮੈਂ ਸਗੋਂ ਆਫਿਸ ਚੋਂ ਥੋੜਾ ਲੇਟ ਹੋ ਗਿਆ, ਤੇ ਮੈਂ ਪਹਿਲੇ ਆ ਜਾਣਾ ਸੀ।
ਹਾਂਜੀ, ਇਹਨਾਂ ਨੇ ਇਹ ਬੇਟੇ ਇਹਨਾਂ ਨੇ ਆਮਣਾ ਸਾਹਮਣਾ ਨਹੀਂ ਹੋਇਆ ਇਹਨਾਂ ਦਾ।
ਨਿਰਵੈਰ ਭਾਈ ਨੂੰ ਤੁਹਾਨੂੰ ਸਹੀ ਗੱਲ ਨਾ, ਤੇ ਮੈਂ ਵੀ ਨਹੀਂ ਜੇ ਦੇਖਿਆ ਨਿਰਵੈਰ ਭਾਜੀ ਨੂੰ, ਮੈਂ ਵੀ ਨਹੀਂ ਜੇ ਦੇਖਿਆ, ਪਰ ਉਹ ਬੰਦਾ, ਹਾਂ ਉਹ ਬੰਦਾ ਕੌਣ ਹੈ ਮੇਰੇ, ਹਾਂ ਹੁਣ ਬਾਕੀ ਉਹ ਬੰਦਾ ਹੈਗਾ ਕੌਣ ਆ, ਉਹ ਮੈਨੂੰ ਵੀ ਨਹੀਂ ਜੇ ਪਤਾ ਹੈਗਾ।
ਹਾਂਜੀ, ਚਲੋ ਉਹ ਵੀ ਰੱਬ ਦਾ ਹੀ ਬੰਦਾ ਹੋਇਆ ਨਾ ਫਿਰ, ਜਿਹੜੇ ਬਿਨਾਂ ਆਮਣੇ ਸਾਹਮਣੇ ਤੋਂ ਮਦਦ ਕਰਦੇ ਆ, ਰੱਬ ਹੀ ਹੋਇਆ ਨਾ ਉਹ। ਠੀਕ ਹੈ।
ਮੈਨੂੰ ਸਵੇਰੇ ਫੋਨ ਆਇਆ ਸੀ, ਕਹਿੰਦੇ ਭਾਜੀ ਉਹਨਾਂ ਨੂੰ ਕਰਕੇ ਮਦਦ ਕਰ ਦਿਓ।
ਤੁਹਾਡੀ ਬੜੀ ਮਿਹਰਬਾਨੀ ਵੀਰ ਜੀ, ਤੁਹਾਡੇ ਬੱਚੇ ਰਾਜੀ ਰਹਿਣ।
ਨਹੀਂ ਮੇਰੀ ਨਹੀਂ, ਉਹ ਗੁਰੂ ਰਾਮਦਾਸ ਪਾਤਸ਼ਾਹ ਨੂੰ ਮੰਨਦੇ ਆ ਜੀ ਉਹ।
ਹਾਂਜੀ।
ਤੇ
ਦੇਖੋ, ਪਰਮਾਤਮਾ ਨੇ ਵੀ ਨਾ ਬੇਟੇ ਆਮਣੇ ਸਾਹਮਣੇ ਆ ਕੇ ਨਹੀਂ ਮਿਲਣਾ।
ਹਾਂ ਨਹੀਂ ਉਹ ਚੱਲ ਕੋਈ ਨਾ ਭੈਣੇ, ਤੁਹਾਨੂੰ ਕੀ ਚਾਹੀਦਾ ਕੀ ਹੁਣ?
ਮੈਨੂੰ ਵੀਰ ਜੀ ਆਲੂ ਪਿਆਜ਼ ਲਿਆ ਦਿਓ ਤੇ ਕੰਡਾ ਤੇ ਰੇਹੜੀ ਲੈਣੀ ਮੈਂ।
ਆਲੂ ਪਿਆਜ਼, ਹੂੰ ਕੰਡਾ ਤੁਸੀਂ ਜਾਂਦੇ ਜਾਂਦੇ ਲਿਆ ਲਿਓ।
ਹਾਂਜੀ
ਕਿੰਨੇ ਪੈਸੇ ਕੀਤੇ ਵੀਰ ਨਾਲ?
ਡੇਢ ਸੌ ਕੀਤਾ ਜਾਣ।
ਤੇ ਡੇਢ ਸੌ ਆਉਣ ਦਾ ਤੇ ਜਾਣ ਦਾ ਡੇਢ ਸੌ ਵੱਖਰਾ।
ਹਾਂ, ਆਉਣ ਦੇ ਮੈਂ ਦੇ ਕੇ ਆਈ ਸੀ।
ਅੱਛਾ, ਤੇ ਹੁਣ ਜਾਣ ਦਾ ਡੇਢ ਸੌ ਕੀਤਾ।
ਹਾਂਜੀ।
ਵੀਰੇ ਘਰ ਤੱਕ ਛੱਡ ਕੇ ਆਈ, ਦੋ ਸੌ ਰੁਪਈਆ ਮੈਂ ਤੈਨੂੰ ਦਊਂਗਾ, ਜਿੱਥੇ ਕਹੇਗੀ ਉੱਥੇ ਲਾ ਦੀ, ਠੀਕ ਹੈ?
ਉਹ ਜਿਹੜੇ ਅੱਜ ਤੱਕ ਤੁਹਾਨੂੰ ਨਹੀਂ ਦਰਸ਼ਨ ਦਿੱਤੇ ਤੇ ਅਸੀਂ ਤੁਸੀਂ ਕੀ ਚੀਜ਼ ਹੈ, ਇਹ ਰੱਬ ਹੀ ਹੈ ਜਿਹੜੇ ਬਹੁਤ ਮੁਸ਼ਕਲ ਦਰਸ਼ਨ ਮਿਲਦੇ ਹੈ।
ਹੈਂ ਹਾਂ ਪਤਾ ਨਹੀਂ, ਨਹੀਂ ਨਹੀਂ ਉਹ ਤੇ ਚਲੋ ਹੈਗਾ ਤੇ ਇਨਸਾਨ ਹੀ ਹੈ, ਪਰ ਇਹ ਕਿ ਗੁਰੂ ਰਾਮਦਾਸ ਨੂੰ ਮੰਨਦਾ ਬੜਾ ਉਹ।
ਇਨਸਾਨ ਦੇਖੋ, ਮੇਰੀ ਗੱਲ ਸੁਣੋ, ਇਨਸਾਨ ਦੇ ਵਿੱਚ ਹੀ ਰੱਬ ਨਜ਼ਰ ਆਉਂਦਾ ਹੈ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਰੱਬ ਨੇ ਕੋਈ ਆਪ ਆ ਕੇ ਸਾਨੂੰ ਆਮਣੇ ਸਾਹਮਣੇ ਨਹੀਂ ਕਹਿਣਾ ਕਿ ਮੈਂ ਰੱਬ ਹਾਂ ਜੀ, ਮੈਂ ਤੁਹਾਨੂੰ ਦਰਸ਼ਨ ਦੇਣ ਆਇਆ।
ਹਾਂ ਨਹੀਂ ਨਹੀਂ, ਤੇ ਤੁਹਾਨੂੰ ਹੈਗਾ ਸੀ ਆਪਣਾ ਕਿ ਉੱਤੇ ਕਿ ਆਊਗਾ ਉਹ ਮਦਦ ਦਊਗਾ,
ਰੱਬ ਨੇ ਇਨਸਾਨ ਦੇ। ਹਾਂਜੀ ਹਾਂਜੀ, ਹੈਗਾ ਸੀ, ਹੈਗੀ ਸੀ।
ਮੈਂ ਵਿਸ਼ਵਾਸ ਕਰਕੇ
ਵਿਸ਼ਵਾਸ ਹੈਗਾ ਸੀ ਉੱਤੇ ਨਿਰਵੈਰ ਤੇ?
ਹਾਂਜੀ, ਇਹਨੂੰ ਹੈਗਾ ਸੀ ਵਿਸ਼ਵਾਸ।
ਹੈ ਪੱਕਾ ਵਿਸ਼ਵਾਸ ਸੀ?
ਹਾਂਜੀ, ਇਹਨੂੰ ਹੈਗਾ ਸੀ ਵਿਸ਼ਵਾਸ।
ਜਦੋਂ ਉਹਨਾਂ ਨੇ ਕਿਹਾ ਸੀਗਾ ਫਿਰ
ਇਹ ਪਿੱਛੇ ਵੀ ਮੈਨੂੰ ਇਹਨੇ ਕਿਹਾ ਸੀ, ਕਹਿੰਦੀ ਮੰਮੀ ਮੇਰੇ
ਹੈ
ਜਿਹੜਾ ਬੰਦਾ ਹੈਲਪ ਕਰਨ ਵਾਲਾ ਹੋਵੇ ਨਾ,
ਨਾਲ ਚੱਲੀ।
ਹੂੰ
ਉਹ ਕਦੀ ਪਿੱਛੇ ਨਹੀਂ ਹਟਦਾ ਵੀਰ। ਵੀਰ ਜੀ, ਤੁਹਾਡੀ ਕਮਾਈ ਚ ਤੁਸੀਂ ਵੀ ਤੇ ਆਏ ਹੋ, ਤੁਹਾਨੂੰ ਦੋਨਾਂ ਨੂੰ ਗੁਰੂ ਅਸੀਸਾਂ ਦੇ ਵੀਰ।
ਮੈਨੂੰ ਨਾ ਕਹਿ ਭੈਣੇ, ਨਿਰਵੈਰ ਨੂੰ ਕਹਿ ਜਿਹੜਾ ਦੇ ਰਿਹਾ ਵਾ, ਠੀਕ ਹੈ ਨਾ? ਨਹੀਂ ਨਹੀਂ ਮੈਨੂੰ ਨਾ ਕਹਿ, ਮੈਂ ਤਾਂ ਬਸ ਇਕੱਲਾ ਕਿ ਸੇਵਾਦਾਰ ਸੇਵਾਦਾਰ ਆ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਕਰ ਰਹੇ ਆ, ਤੇ ਜਾਂ ਉਹ ਜਿਹੜਾ ਨਿਰਵੈਰ ਵੀਰ ਆ ਕਿ ਤੇਰੇ ਵਰਗੀ ਭੈਣਾਂ ਨੂੰ ਤੇਰੇ ਨਾਲ ਖੜਦਾ। ਤੈਨੂੰ ਹੈਗਾ ਸੀ ਪੂਰਾ ਤੇ ਵਿਸ਼ਵਾਸ ਕਿ ਕਰੂਗਾ ਬੰਦਾ ਕੰਮ? ਹੈ ਹੈਗਾ ਸੀ।
ਹਾਂਜੀ, ਕੀਤਾ ਸੀਗਾ ਮੈਂ।
ਉਹ ਵੇਖ ਤੁਹਾਨੂੰ ਆਲੂ ਪਿਆਜ਼ ਮਿਲ ਗਏ, ਠੀਕ ਹੈ ਭੈਣੇ, ਆਹ ਰੱਖ ਰੱਖੋ ਵੀਰੇ।
ਹਾਂਜੀ।
ਵੀਰ ਜੀ, ਮੈਂ ਤੁਹਾਨੂੰ ਵੇਖਿਆ ਤੇ ਹੈ ਨਹੀਂ, ਮੈਨੂੰ ਵੀਰ ਜੀ ਨੇ ਸਾਰਾ ਸਮਾਨ ਲੈ ਤਾ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ।
ਨਰਵੈਲ ਪੁੱਤਰ, ਮੈਂ ਤੁਹਾਨੂੰ ਵੇਖਿਆ ਤੇ ਹੈ ਨਹੀਂ, ਤੁਸੀਂ ਮੇਰੀ ਬੇਟੀ ਨੂੰ ਸਮਾਨ ਲੈਤਾ, ਆਲੂ ਪਿਆਜ਼ ਲੈਤੇ ਹੈ, ਪੈਸੇ ਵੀ ਦੇ ਦਿੱਤੇ ਹੈ, ਰੇਹੜੀ ਦਾ ਕਿਰਾਇਆ ਵੀ ਦੇ ਦਿੱਤਾ, ਟੈਂਪੂ ਵਾਲੇ ਨੂੰ ਵੀ ਕਿਰਾਇਆ ਦੇ ਦਿੱਤਾ। ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ। ਇੱਕ ਵਾਰੀ ਤੁਸੀਂ ਸਾਨੂੰ ਦਰਸ਼ਨ ਦਿਓ ਜ਼ਰੂਰ। ਅਸੀਂ ਉਹਨਾਂ ਨੂੰ ਕਹਿੰਦੇ ਹਾਂ ਪਰਮਾਤਮਾ ਉਹਨਾਂ ਨੂੰ ਹੋਰ ਬਹੁਤ ਬਹੁਤ ਦੇਵੇ, ਜਿਸ ਤਰ੍ਹਾਂ ਉਹ ਲੋਕਾਂ ਦੀ ਸੇਵਾ ਕਰਦੇ ਹੈ, ਲੋਕਾਂ ਦੀ ਮਦਦ ਕਰਦੇ ਹੈ,
ਹਾਂ ਆਸ ਹਾਂ ਬਿਲਕੁਲ।
ਇਸ ਤਰ੍ਹਾਂ ਹੀ ਕਰਦੇ ਰਹਿਣ।
ਪਰਮਾਤਮਾ ਨੂੰ ਇੰਨਾ ਦੇਵੇ ਕਿ ਉਹ ਦੁਨੀਆ ਦੀ ਮਦਦ ਇਸੇ ਤਰ੍ਹਾਂ ਕਰਦੇ ਰਹਿਣ।
ਹੂੰ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ। ਬਿਲਕੁਲ ਜੀ ਬਿਲਕੁਲ, ਠੀਕ ਹੈ। ਠੀਕ ਹੈ ਵੀਰੇ, ਤੂੰ ਛੱਡ ਦੇ ਇਹਨਾਂ ਨੂੰ, ਠੀਕ ਹੈ? ਠੀਕ ਹੈ ਆਸ਼ਾ ਭੈਣ, ਮਿਹਨਤ ਕਰ ਤੇ ਆਪਣਾ ਕਰ, ਤੇ ਬਾਕੀ ਅਸੀਂ ਨਿਰਵੈਰ ਭਾਈ ਨੂੰ ਕਹਾਂਗੇ ਉਹ ਤੇਰੀ ਰੇਹੜੀ ਤੇ ਇੱਕ ਵਾਰੀ ਜ਼ਰੂਰ ਆਣਗੇ, ਠੀਕ ਹੈ?
ਠੀਕ ਹੈ।
ਬਾਕੀ ਇਹ ਹੈ ਕਿ ਉਹ ਕਦੋਂ ਆਉਂਦੇ ਆ, ਕੀ ਕਰਨ ਆਉਂਦੇ, ਉਹ ਤੈਨੂੰ ਵੀ ਨਹੀਂ ਪਤਾ, ਆਣਗੇ ਜ਼ਰੂਰ ਉਹ।
ਕੋਈ ਪਤਾ ਨਹੀਂ ਉਹਨਾਂ ਦਾ। ਠੀਕ ਹੈ।
ਠੀਕ ਹੈ ਜੀ, ਓਕੇ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ।
ਵਾਹਿਗੁਰੂ ਜੀ, ਧੰਨ ਗੁਰੂ ਰਾਮਦਾਸ। ਸਵਾਸ ਸਵਾਸ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਭੈਣੇ, ਅਹ ਨਿਰਵੈਰ ਵੀਰ ਤਾਂ ਤੇਰੇ ਨਾਲ ਹੀ ਖੜਾ ਸੀ, ਪਰ ਤੂੰ ਪਛਾਣ ਨਹੀਂ ਸਕੀ। ਤੇ ਜਦੋਂ ਤੂੰ ਇਹ ਵੀਡੀਓ ਦੇਖੀ ਤਾਂ ਜ਼ਰੂਰ ਅਰਦਾਸ ਕਰੀ ਕਿ ਮੇਰੇ 'ਚ ਕਦੀ ਹਉਮੈ ਨਾ ਆਵੇ ਤੇ ਕਦੀ ਵੀ ਮੈਂ ਨਾ ਆਵੇ, ਤੇਰੇ ਵਰਗੀਆਂ ਭੈਣਾਂ ਦੇ ਸਹਾਈ ਹੁੰਦਾ ਰਵਾਂ। ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ।